ਮੋਹਨ ਭੰਡਾਰੀ ਦੀ ਕਹਾਣੀ ਮੂਨ ਦੀ ਅੱਖ। ਉਦਣ ਸ਼ਨੀਵਾਰ ਸੀ ਸ਼ਾਇਦ। ਹਾਂ, ਸ਼ਨੀਵਾਰ ਹੀ ਹੋਏਗਾ। ਛੁੱਟੀ ਸੀ ਨਾ? ਨਹੀਂ ਸੱਚ, ਛੁੱਟੀ ਤਾਂ ਦਿੱਤੀ ਗਈ ਸੀ, ਨਹੀਂ ਤਾਂ ਇਹ ਘਟਨਾ ਕਿਉਂ ਵਾਪਰਦੀ? ਮੈਨੂੰ ਤਾਂ ਚੇਤਾ ਵੀ ਨਹੀਂ ਸੀ ਕਿ ਇਉਂ ਹੋ ਜਾਵੇਗਾ। ਮੈਂ ਡਰਿਆ ਨਹੀਂ, ਬੌਂਦਲ ਜ਼ਰੂਰ ਗਿਆ ਸਾਂ, ਤੇ ਬੌਂਦਲੇ ਹੋਏ ਬੰਦੇ ਨੂੰ ਤਿੱਥ ਵਾਰ ਚੇਤਾ ਕਿੱਥੇ ਰਹਿੰਦਾ ਹੈ? ਹਾਲਾਤ ਹੀ ਅਜਿਹੇ ਸਨ। ਦਿਮਾਗ 'ਚ ਤਣਾਅ ਸੀ ਮੇਰੇ, ਤਣਾਅ ਤੇ ਧੁੰਦਲਾਪਨ। ਮੈਂ ਕੁਝ ਹੋਰ ਹੀ ਸੋਚ ਰਿਹਾ ਸਾਂ। ਕੀ ਸੋਚ ਰਿਹਾ ਸਾਂ, ਕੀ ਦੱਸਾਂ? ਚੁਪਾਸੇ ਦਹਿਸ਼ਤ ਸੀ, ਮਨ ਭਟਕਿਆ ਹੋਇਆ ਸੀ। ਉਸ ਸਮੇਂ ਜੋ ਮਿਲਦਾ ਇਹੀ ਕਹਿੰਦਾ, ਇਹ ਕੀ ਹੋ ਗਿਆ, ਕੀਕਣ ਹੋ ਗਿਆ? ਇਹ ਕੋਈ ਨਹੀਂ ਸੀ ਕਹਿੰਦਾ ਬੰਦਾ ਮਾਰਿਆ ਜਾਵੇ ਤਾਂ ਸਬਰ ਕਰ ਲੈਂਦਾ ਹੈ, ਸੁਰਤ ਮਾਰੀ ਜਾਵੇ ਤਾਂ ਕੋਈ ਕੀ ਕਰੇ। ਉਦੋਂ ਇਹੀ ਹੋਇਆ, ਮਾਰੀ ਗਈ ਸੁਰਤ, ਮਾਰੀ ਗਈ ਸੁਰਤ, ਤੇ ਤਿੱਥ ਵਾਰ ਸਭ ਭੁੱਲ ਗਏ ਮੈਨੂੰ। ਹੁਣ ਮੁੜ ਰਹੀ ਹੈ ਸੁਰਤ, ਹੌਲੀ ਹੌਲੀ ਘਟਨਾਵਾਂ ਯਾਦ ਆ ਰਹੀਆਂ ਨੇ, ਇੱਕ ਇੱਕ ਕਰਕੇ। ਮਨ ਪੂਰੀ ਤਰ੍ਹਾਂ ਠੀਕ ਨਹੀਂ ਆਖਿਆ ਜਾ ਸਕਦਾ, ਅਸ਼ਾਂਤ ਹੈ ਅਜੇ। ਇੱਕ ਮਿੰਟ, ਇੱਕ ਮਿੰਟ ਰੁਕੋ, ਅਸਲੀ ਗੱਲ ਤੇ ਆ ਰਿਹਾ। ਅਸਲੀ ਗੱਲ, ਨਵੰਬਰ ਦਾ ਮਹੀਨਾ ਸੀ, ਚੜ੍ਹਿਆ ਸੀ ਅਜੇ। ਪਹਿਲਾ ਹਫ਼ਤਾ, ਹਫ਼ਤੇ ਦਾ ਪਹਿਲਾ ਦਿਨ, 2 ਜਾਂ 3 ਤਰੀਕ, ਦਿਨ ਸ਼ਨੀਵਾਰ ਹੀ ਸੀ। ਸ਼ਨੀਚਰ ਦੀ ਰਾਤ ਜਦੋਂ ਇਹ ਮੰਦਭਾਗੀ ਘਟਨਾ ਵਾਪਰੀ। ਸ਼ਹਿਰ 'ਚ ਦੰਗੇ ਭੜਕ ਉੱਠੇ। ਇੱਕ ਔਰਤ ਦਾ ਕਤਲ ਕੀ ਹੋਇਆ, ਕਤਲ, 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 ਕਤਲ ਹੋਣ ਲੱਗੇ। ਬਸ ਹੋ ਗਿਆ ਕਤਲੇਆਮ ਆਰੰਭ। ਅੰਦਰੂਨੀ ਸੁਰੱਖਿਆ ਦੀ ਜ਼ਿੰਮੇਵਾਰੀ ਭਾਵੇਂ ਪੁਲਿਸ ਦੀ ਸੀ, ਪਰ ਸਾਨੂੰ ਅਲਰਟ ਰਹਿਣ ਦਾ ਆਦੇਸ਼ ਹੋ ਗਿਆ ਤੇ ਹੋ ਗਏ ਅਸੀਂ ਅਲਰਟ। ਕੀ ਪਤਾ ਕਦੋਂ ਕੀ ਹੁਕਮ ਹੋ ਜਾਵੇ। 2 ਦਿਨ ਬੀਤ ਗਏ, ਕੋਈ ਆਦੇਸ਼ ਨਹੀਂ। ਆਦੇਸ਼ ਨਹੀਂ ਤਾਂ ਕੋਈ ਐਕਸ਼ਨ ਨਹੀਂ, ਐਕਸ਼ਨ ਨਹੀਂ ਤਾਂ ਦੰਗੇ ਜਾਰੀ। ਅਸੀਂ ਜ਼ਬਤ ਦੇ ਬੰਨੇ ਹੋਏ ਸਾਂ। ਅਜੀਬ ਆਵਾਜਾਰੀ ਦੇ ਦਿਨ ਸਨ। ਸਾਲਾ ਦਿਨ ਰਾਤ ਦਾ ਜਗਰਾਤਾ। ਤੀਜੇ ਦਿਨ ਆਥਣੇ ਕਾਲ ਆਈ। ਆਦੇਸ਼ ਸੀ, जवान लोग बैरक में रहेगा, अफसर साहिबान अब आराम करें, ਟਿਲ ਫਰਦਰ ਆਰਡਰਸ। ਇਹ ਟਿਲ ਫਰਦਰ ਆਰਡਰਸ ਸਾਡੇ ਦਿਮਾਗਾਂ 'ਚ ਹਥੌੜੇ ਵਾਂਗ ਵੱਜ ਰਹੇ ਸਨ। Till further orders.
ਮੈਂ ਸੁਚੇਤ ਰਹਿ ਆਰਾਮ ਕਰਨ ਵਾਸਤੇ ਕੋਠੀ ਚਲਾ ਗਿਆ, ਡਿਫੈਂਸ ਕਲੋਨੀ 'ਚ। ਇਹ ਇਲਾਕਾ ਖ਼ਤਰੇ ਤੋਂ ਬਾਹਰ ਸੀ। ਸਾਡੇ ਫੌਜੀਆਂ ਲਈ ਖ਼ਤਰੇ ਤੋਂ ਬਾਹਰ ਤੇ ਉਂਜ ਕੋਈ ਵੀ ਅਰਥ ਨਹੀਂ ਹੁੰਦੇ। ਟਿਲ ਫਰਦਰ ਆਰਡਰਜ਼ 'ਚ ਆਰਾਮ ਦੇ ਕਿਆ ਮਾਇਨੇ? ਖ਼ੈਰ, ਅਜਿਹੇ ਆਦੇਸ਼ਾਂ ਦੇ ਆਦੀ ਹੋ ਚੁੱਕੇ ਸਾਂ, ਸੋ ਕਾਹਦਾ ਤਕਰਾਰ ਤੇ ਕੀ ਗਿਲਾ। ਸਾਲੇ ਇਹ ਸ਼ਬਦ ਨੇ ਨਾ, ਕਿਉਂ, ਕਿਵੇਂ, ਕਿੰਤੂ, ਪਰੰਤੂ, ਇਹ ਸਾਡੀਆਂ ਡਿਕਸ਼ਨਰੀਆਂ 'ਚ ਹੀ ਨਹੀਂ ਹੁੰਦੇ। ਤੀਵੀਂ ਮੇਰੀ ਤੇ ਬੱਚੇ ਬਾਹਰ ਗਏ ਹੋਏ ਸਨ, ਸਭ ਦੇ ਸਭ। ਘਰ 'ਚ ਮੈਂ ਇਕੱਲਾ। ਪੂਰੇ ਇੱਕ ਮਹੀਨੇ ਤੋਂ। ਖਾਂਦਾ ਪੀਂਦਾ ਸੌਂ ਜਾਂਦਾ, ਹੋਰ ਕੀ ਕਰਦਾ? ਪਰੇਡ ਬਥੇਰੀ ਹੋ ਗਈ। ਟੇਕ ਤਾਂ ਪਹਿਲਾਂ, ਇਹ ਪਹਿਲਾਂ ਪਿੱਛੋਂ ਦੀਆਂ ਗੱਲਾਂ ਛੱਡੋ, ਬੱਸ ਪੈ ਗਿਆ ਵਿਘਨ। ਪਿਛਲੇ ਦਿਨੀਂ ਚੰਗੀ ਮਰੀ, ਕਿਤੇ ਵੀ ਟੇਕ ਨਹੀਂ, ਦਿਨ ਰਾਤ ਅਲਰਟ, ਉੱਤੋਂ ਸਾਲਾ ਇਹ ਟਿਲ ਫਰਦਰ ਆਰਡਰਜ਼। ਮੈਂ ਮੇਜਰ ਵੀ. ਕੇ. ਮਲਹੋਤਰਾ ਨੂੰ ਟੈਲੀਫੋਨ ਕੀਤਾ। Hello Major Chadha this side. Hello, ਹਾਂ। Myself. Oh no, come on ਯਾਰ, ਰਾਤ ਕੱਟਣੀ ਹੈ, ਦੋ ਘੜੀਆਂ ਬੈਠਾਂਗੇ। ਆਹੋ, ਮੇਜਰ ਦੂਬੇ ਨੂੰ ਵੀ ਲੈਂਦਾ ਆਵੀਂ। ਬੱਸ ਤੁਸੀਂ ਆ ਜਾਓ, ਮੈਂ ਇਕੱਲਾ ਬੋਰ ਹੋ ਰਿਹਾਂ ਯਾਰ। Yes, till further orders. ਹੱਸਦਿਆਂ ਮੈਂ ਟੈਲੀਫੋਨ ਦਾ ਚੋਂਗਾ ਰੱਖ ਦਿੱਤਾ। ਥੋੜ੍ਹੀ ਦੇਰ ਬਾਅਦ ਉਹ ਦੋਵੇਂ ਆ ਗਏ, ਮੇਜਰ ਵੀ. ਕੇ. ਮਲਹੋਤਰਾ ਅਤੇ ਪੀ. ਆਰ. ਦੂਬੇ। ਦੋਵੇਂ ਮਿੱਤਰ ਨੇ ਇਹ, ਦੋਵੇਂ ਛੜੇ ਛਾਂਟ। ਸਾਡੀ ਤਿੰਨਾਂ ਦੀ ਢਾਣੀ ਤਿਕੜੀ ਦੇ ਨਾਂ ਨਾਲ ਮਸ਼ਹੂਰ ਹੈ। ਦੋ ਹੋਰ ਮਿੱਤਰ ਮੈਂ ਆਪਣੇ ਗੁਆਂਢੋਂ ਬੁਲਾ ਲਏ। ਸ਼ਾਮਾਂ ਤਾਂ ਪਹਿਲਾਂ ਵੀ ਅਕਸਰ ਅਸੀਂ ਤਿੰਨੇ ਪਹਿਲਾਂ ਇਕੱਠੇ ਹੀ ਗੁਜ਼ਾਰਦੇ ਸਾਂ, ਪਰ ਇਹ ਸ਼ਾਮ ਕੁਝ ਵੱਖਰੀ ਸੀ। ਘੁੱਟੀ ਵੱਟੀ ਸਲੀ। ਪੰਜ ਜਣੇ ਅਸੀਂ ਦੋ-ਦੋ ਪੈੱਗ ਲੈ ਕੇ ਕੋਠੇ ਦੀ ਛੱਤ 'ਤੇ ਚਲੇ ਗਏ। ਅਜੇ ਅਸੀਂ ਖੜ੍ਹੇ ਹੀ ਸਾਂ ਕਿ ਮੈਨੂੰ ਧੱਕਾ ਜਿਹਾ ਲੱਗਿਆ। ਡਿੱਗਣ ਹੀ ਲੱਗਾ ਸਾਂ ਕਿ ਬੰਨੀ ਨੂੰ ਹੱਥ ਪੈ ਗਿਆ। ਮਲਹੋਤਰਾ ਨੇ ਪੁੱਛਿਆ, ਕੀ ਹੋਇਆ? ਮੇਰੇ ਮੂੰਹੋਂ ਨਿਕਲਿਆ, ਭੁਚਾਲ, ਭੁਚਾਲ ਆ ਗਿਆ। ਮੈਨੂੰ ਕੋਠੀ ਦੀ ਛੱਤ ਅਜੇ ਵੀ ਹਿੱਲਦੀ ਲੱਗੀ। ਮੇਜਰ ਦੂਬੇ ਰੋਣ ਵਾਂਗ ਹੱਸਿਆ, ਬੋਲਿਆ, "Oh no, this can't happen. ਤੁਮਹਾਰਾ ਵਹਿਮ ਹੈ। Sheer illusion. Be steady, man, don't lose heart." ਦੂਜੇ ਉਖੜੇ-ਉਖੜੇ ਸਾਨੂੰ ਦੇਖ ਰਹੇ ਸਨ। ਸ਼ਹਿਰ 'ਚੋਂ ਅੱਗ ਦੇ ਲਾਂਬੂ ਉੱਠ ਰਹੇ ਸਨ।
ਅਸੀਂ ਉੱਥੇ ਬਹੁਤਾ ਚਿਰ ਖੜ੍ਹੇ ਨਾ ਰਹਿ ਸਕੇ। ਪੌੜੀਆਂ ਉਤਰੇ ਤੇ ਅੰਦਰ ਆ ਕੇ ਚੈਨ ਨਾਲ ਬੈਠ ਗਏ। ਹੌਲੀ ਕਾਹਲੀ ਪੀਣ ਲੱਗੇ। ਸਾਡੇ ਪੰਜਾਂ 'ਚੋਂ ਕੋਈ ਇੱਕ ਅੱਧ ਗੱਲ ਛੇੜਦਾ ਤਾਂ ਦੂਜੇ ਹੂੰ ਹਾਂ ਕਹਿ ਕੇ ਚੁੱਪ ਹੋ ਜਾਂਦੇ। ਕੋਈ ਢੱਬ ਸਿਰ ਦੀ ਗੱਲ ਨਹੀਂ ਸੀ ਤੁਰ ਰਹੀ, ਬੱਸ ਚੁੱਪ ਦਾ ਪਹਿਰਾ ਸੀ। ਮੈਨੂੰ ਲੱਗਿਆ ਜਿਵੇਂ ਅਸੀਂ ਵਿਸ਼ਕੀ ਨਹੀਂ, ਚੁੱਪ ਪੀ ਰਹੇ ਹਾਂ। ਇਉਂ ਪਹਿਲੀ ਵਾਰ ਹੋ ਰਿਹਾ ਸੀ। ਦਾਰੂ ਵੀ ਸੀ ਨਹੀਂ ਚੜ੍ਹ ਰਹੀ ਸਲੀ। ਉਸ ਸਮੇਂ ਸਮੇਂ ਨੇ ਵੀ ਕੀ ਰੌਲਾ ਪਾਉਣਾ ਸੀ। ਬੱਸ ਸੂਈਆਂ ਸਰਕਦੀਆਂ, 10, 10:30 ਤੇ 11। ਅਲਾਰਮ ਲਾ ਦਿੰਨਾ, ਮੈਂ ਸੋਚ ਰਿਹਾ ਸਾਂ। ਅਚਾਨਕ ਦਰਵਾਜ਼ੇ ਦੀ ਘੰਟੀ ਵੱਜੀ, ਬਹੁਤ ਹੀ ਹੌਲੀ ਜਿਹੀ। ਫੇਰ ਇੱਕ ਪਲ ਸੰਨਾਟਾ। ਘੰਟੀ ਫੇਰ ਵੱਜੀ। ਮੈਂ ਘਬਰਾ ਕੇ ਦਰਵਾਜ਼ੇ ਵੱਲ ਵਧਿਆ, ਪੁੱਛਿਆ, ਕੌਣ? ਬਾਹਰੋਂ ਕੋਈ ਨਾ ਬੋਲਿਆ। ਮੈਂ ਫੇਰ ਕਿਹਾ, ਕੌਣ ਹੈ ਬਈ? ਮੈਂ ਜੀ, ਜੀ ਮੈਂ ਮੱਖਣ ਸਿਉਂ, ਬੂਹਾ ਤਾਂ ਖੋਲ੍ਹੋ ਸਾਹਿਬ ਜੀ। ਆਵਾਜ਼ ਦਬਵੀਂ ਸੀ, ਪਰ ਮੈਂ ਪਛਾਣ ਲਈ। ਸਾਡਾ ਪਹਿਲਾ ਨੌਕਰ ਸੀ, ਮੱਖਣੀ। ਐਸ ਵੇਲੇ? ਕਹਿ ਮੈਂ ਦਰਵਾਜ਼ਾ ਖੋਲ੍ਹ ਦਿੱਤਾ। ਉਹ ਬਾਹਰ ਖੜ੍ਹਾ ਸੀ, ਨਾਲ ਇੱਕ ਔਰਤ, ਅਧਖੜ ਜਿਹੀ। ਮੈਂ ਇਸ਼ਾਰੇ ਨਾਲ ਉਹਨਾਂ ਨੂੰ ਅੰਦਰ ਬੁਲਾ ਲਿਆ। ਪਹਿਲਾਂ ਮੱਖਣੀ ਵੜਿਆ, ਮਗਰ ਮਗਰ ਔਰਤ। ਦੋਵੇਂ ਕੰਬ ਰਹੇ ਸਨ। ਖਿਆਲ ਆਇਆ, ਬਾਹਰ ਤਾਂ ਹਨੇਰੀ ਝੁੱਲੀ ਹੋਈ ਸੀ। ਕਹਿਰ ਦਾ ਠੱਕਾ। ਤੁਰੰਤ ਬੂਹਾ ਭੇੜ ਦਿੱਤਾ ਮੈਂ। ਬੂਹਾ ਵੱਜਿਆ ਤਾਂ ਔਰਤ ਤ੍ਰਭਕ ਕੇ ਕੰਧ ਨਾਲ ਜਾ ਲੱਗੀ। ਇੱਕ ਨਜ਼ਰ ਝਾਕੀ ਉਹ ਮੇਰੇ ਵੱਲ, ਫੇਰ ਨੀਵੀਂ ਪਾਈ ਖੜ੍ਹੀ ਰਹੀ। ਮੇਰੀ ਨਿਗਾਹ ਰਤਾ ਕੁ ਟਿਕੀ ਤਾਂ ਮੈਂ ਦੇਖਿਆ, ਭਰ ਮੁਟਿਆਰ ਸੀ। ਦੇਖਣੀ ਪਾਖਣੀ ਰੂਪਵਤੀ, ਚਿਹਰਾ ਗੋਲ, ਥੋੜ੍ਹਾ ਲੰਬੂਤਰਾ, ਠੋਡੀ ਤੇ ਤਿਲ, ਰੰਗ ਪੀਲਾ ਭੂਕ ਫੱਕ ਹੋਇਆ, ਉੱਡਿਆ ਉੱਡਿਆ। ਉਂਝ ਉਹਦੇ ਸਮੁੱਚੇ ਆਪੇ 'ਚੋਂ ਸਵੈ ਮਾਨ ਦੀ ਝਲਕ ਪੈ ਰਹੀ ਸੀ, ਜੋ ਦਰਮਿਆਨੇ ਸਾਊ ਤੇ ਭਲੇ ਘਰ ਦੀਆਂ ਸੁਆਣੀਆਂ 'ਚ ਹੁੰਦੀ ਹੈ। ਮੱਖਣ ਸਿੰਘ ਮੈਨੂੰ ਇੱਕ ਪਾਸੇ ਲਿਜਾ ਕੇ ਹੌਲੀ ਜਿਹੀ ਬੋਲਿਆ, ਸਾਹਿਬ ਜੀ, ਇਹਦਾ ਘਰ ਵਾਲਾ ਮਾਰਤਾ, ਨਾਲੇ ਇਹਦਾ ਮੁੰਡਾ। ਵਲਵਈਆਂ ਦੀ ਧਾੜ ਪੈ ਗਈ ਟੁੱਟ ਕੇ ਸਾਹਿਬ। ਇਹ ਕਿਵੇਂ ਨਾ ਕਿਵੇਂ ਬਚ ਕੇ ਆ ਗਈ ਮੇਰੇ ਕੋਲ। ਉੱਥੇ ਖਤਰਾ ਜੀ।
ਅਜੇ ਪਰ ਮੇਰਾ ਬਚਾਅ ਹੋ ਗਿਆ, ਬੱਸ ਬਚ ਗਿਆ। ਉਹਨੇ ਆਪਣੇ ਉਲਝੇ ਹੋਏ ਪਟਿਆਂ 'ਚ ਹੱਥ ਫੇਰਿਆ। ਇੱਕ ਬਿੰਦ ਮੁਰਦੇ ਦਾ ਹਾਣੀ ਪਸਰ ਗਈ, ਟੁੱਟੀ। ਮੈਂ ਇਹਨੂੰ ਇੱਥੇ ਲੈ ਆਇਆ ਬਈ ਬਚ ਜੂਗੀ। ਤੁਹਾਡੇ ਹੁੰਦਿਆਂ ਕਿਸੇ ਦੀ ਹਿੰਮਤ ਨਹੀਂ ਪੈਣੀ। ਕਹਿੰਦਿਆਂ ਉਹਦਾ ਗੱਚ ਭਰ ਗਿਆ ਤੇ ਫਿਰ ਹੱਕਾਂ 'ਚੋਂ ਹੰਝੂ ਆਪ ਮੁਹਾਰੇ ਵਹਿ ਤੁਰੇ। ਅੱਛਾ ਕੀਆ, ਅੱਛਾ ਕੀਆ। ਕਹਿਣ ਨੂੰ ਤਾਂ ਮੈਂ ਕਹਿ ਦਿੱਤਾ, ਪਰ ਅੰਦਰੋਂ ਸ਼ਸ਼ੋਪੰਜ 'ਚ ਪੈ ਗਿਆ। ਮੈਨੂੰ ਆਪਣੇ ਆਪ 'ਤੇ ਗੌਰਵ ਵੀ ਹੋਇਆ ਕਿ ਮੱਖਣ ਸਿੰਘ ਨੇ ਮੇਰੇ 'ਤੇ ਵਿਸ਼ਵਾਸ ਕੀਤਾ। ਉਹਦੇ ਇਸ ਵਿਸ਼ਵਾਸ ਨੂੰ ਮੈਂ ਕਿਵੇਂ ਤੋੜ ਦਿੰਦਾ? ਜਦੋਂ ਕੋਈ ਇਉਂ ਸ਼ਰਨ 'ਚ ਆ ਜਾਏ ਤਾਂ ਖਤਰਾ ਮੁੱਲ ਲੈ ਕੇ ਆਪਣਾ ਫਰਜ਼ ਨਿਭਾਉਣਾ ਚਾਹੀਦਾ। ਮੇਰੇ ਅੰਦਰਲਾ ਫੌਜੀ ਜਾਗ ਪਿਆ। ਮੈਨੂੰ ਵਾਪਸ ਜਾਣਾ ਚਾਹੀਦਾ, ਕਹਿ ਕੇ ਕੁੰਡੀ ਖੋਲ੍ਹ ਉਹ ਪਤਾ ਨਹੀਂ ਕਦੋਂ ਬਾਹਰ ਹੋਇਆ ਤੇ ਚਲਿਆ ਵੀ ਗਿਆ। ਇਸ ਹਾਲਤ ਵਿੱਚ ਮੈਨੂੰ ਮੱਖਣ ਸਿੰਘ ਨੂੰ ਘਰੋਂ ਨਹੀਂ ਸੀ ਤੋਰਨਾ ਚਾਹੀਦਾ, ਪਰ ਕੀ ਕਰਦਾ, ਮੈਂ ਤਾਂ ਆਪ ਸੋਚਾਂ ਵਿੱਚ ਘਿਰਿਆ ਪਿਆ ਸੀ। ਮੈਂ ਹਿੰਮਤ ਕਰਕੇ ਉਸ ਜਨਾਨੀ ਨੂੰ ਬੁਲਾਉਣ ਦੀ ਕੋਸ਼ਿਸ਼ ਕੀਤੀ। ਉਹ ਬੋਲੀ ਨਾ, ਨੀਵੀਂ ਪਾਈ ਖੜ੍ਹੀ ਰਹੀ ਚੁੱਪਚਾਪ। ਚੁੱਪ ਤਾਂ ਪਹਿਲਾਂ ਹੀ ਮੇਰੇ 'ਤੇ ਭਾਰ ਸੀ। ਮੈਨੂੰ ਆਪਣਾ ਆਪ ਕੁੜਿੱਕੀ 'ਚ ਫਸਿਆ ਜਾਪਿਆ। ਸੁੱਝ ਨਹੀਂ ਸੀ ਰਿਹਾ ਕੁਝ ਵੀ। ਕਰਾਂ ਤਾਂ ਕੀ ਕਰਾਂ? ਮੈਂ ਆਪਣੇ ਸਾਥੀਆਂ ਕੋਲ ਗਿਆ, ਗਿਣੇ ਮਿਣੇ ਸ਼ਬਦਾਂ 'ਚ ਸਾਰੀ ਵਿਥਿਆ ਸੁਣਾਈ। ਖੂੰਜੇ 'ਚ ਖੜ੍ਹੀ ਉਸ ਔਰਤ ਵੱਲ ਇਸ਼ਾਰਾ ਕੀਤਾ। ਉਹ ਤਾਂ ਪਹਿਲਾਂ ਹੀ ਉਸ ਨੂੰ ਦੇਖ ਰਹੇ ਸਨ ਅੱਖਾਂ ਪਾੜ ਕੇ। ਉਹਨਾਂ 'ਚੋਂ ਦੋ ਜਣੇ ਮੇਰੀ ਗੱਲ ਸੁਣ ਕੇ ਮੁਸਕਰਾਏ। ਉਹਨਾਂ ਦੀ ਮੁਸਕਾਨ ਮੈਨੂੰ ਓਪਰੀ ਓਪਰੀ ਲੱਗੀ, ਅਣਓਪੜ। ਫਿਰ ਉਹ ਚਾਰੇ ਜਣੇ ਚੁੱਪਚਾਪ ਉੱਠੇ, ਦਰਵਾਜ਼ੇ ਵੱਲ ਵਧੇ, ਕੁੰਡੀ ਖੋਲ੍ਹੀ ਔਰ ਬਾਹਰ ਹੋ ਗਏ। ਇਹ ਸਭ ਕੁਝ ਮਕੈਨਿਕੀ ਢੰਗ ਨਾਲ ਹੋਇਆ, ਜਿਵੇਂ ਉਹ ਤੁਰੇ ਨਾ ਹੋਣ। ਇਹ ਅਹਿਸਾਸ ਹੋਇਆ ਮੈਨੂੰ ਅਚਾਨਕ। ਤਦੇ ਮੈਂ ਕਾਹਲੀ ਕਾਹਲੀ ਉਹਨਾਂ ਦੇ ਪਿੱਛੇ ਗਿਆ। ਦੋਵੇਂ ਛੜੇ ਦੋਸਤਾਂ ਨੂੰ ਮੈਂ ਬੇਨਤੀ ਦੇ ਲਹਿਜੇ 'ਚ ਕਿਹਾ, ਤੁਸੀਂ ਇੱਥੇ ਰਹੋ ਤਾਂ ਤੁਹਾਨੂੰ ਕਾਹਦੀ ਹੈ, ਇੱਥੇ ਮੈਂ ਇਕੱਲਾ। ਬੋਲ ਮੇਰੇ ਬੁੱਲ੍ਹਾਂ 'ਚ ਲਰਜ਼ ਗਏ। ਉਹ ਦੋਵੇਂ ਠਹਾਕਾ ਮਾਰ ਕੇ ਹੱਸੇ। ਦੂਬੇ ਬੋਲਿਆ, "Oh no, Major Chadha, so good luck, good luck, my chap."
ਉਹਦੇ ਬੋਲ ਮੈਨੂੰ ਵਿਉ ਵਰਗੇ ਲੱਗੇ। ਉਹ ਚਲੇ ਗਏ। "ਕੀ ਨਾਂ ਹੈ ਤੁਹਾਡਾ?" ਔਰਤ ਤੋਂ ਪੁੱਛਿਆ। ਉਹ ਕੰਬੀ, ਬੋਲੀ ਕੁਝ ਨਾ। "ਨਾਂ ਦੱਸਣ 'ਚ ਕੀ ਹਰਜ ਏ? ਮੈਂ ਤੁਹਾਡਾ ਦੋਖੀ ਤਾਂ ਨਹੀਂ।" ਉਹ ਹਿੱਲੀ, ਉਹਦੇ ਬੁੱਲ੍ਹ ਕੰਬੇ। ਬੋਲਿਆ ਫੇਰ ਵੀ ਨਾ ਗਿਆ ਉਹਤੋਂ। "ਘਬਰਾਓ ਨਾ ਤੁਸੀਂ, ਦੱਸੋ, ਦੱਸੋ।" ਮੈਂ ਹੋਰ ਵੀ ਨਰਮੀ ਨਾਲ ਆਖਿਆ। "ਨਸੀਬ, ਨਸੀਬ ਕੌਰ।" ਡਰਦੀ ਝਿਜਕਦੀ ਨੇ ਆਪਣਾ ਨਾਮ ਦੱਸ ਦਿੱਤਾ। "ਕੁਝ ਖਾ ਲਓ ਤੁਸੀਂ, ਭੁੱਖੇ ਹੋਵੋਗੇ।" ਮੈਂ ਉਹਨੂੰ ਸਹਿਜ ਹਾਲਤ ਵਿੱਚ ਲਿਆਉਣਾ ਚਾਹੁੰਦਾ ਸਾਂ। ਉਹਨੇ ਨਾਂਹ ਵਿੱਚ ਸਿਰ ਹਿਲਾਇਆ। ਮੇਰੇ ਅਗਲੇ ਸਵਾਲਾਂ ਦਾ ਉਹਨੇ ਕੋਈ ਉੱਤਰ ਨਾ ਦਿੱਤਾ। ਇਸ ਵੇਲੇ ਇਹਦੀ ਮਾਨਸਿਕ ਹਾਲਤ ਠੀਕ ਨਹੀਂ, ਸਦਮੇ ਦੀ ਝੰਜੋੜੀ ਹੋਈ ਹੈ। ਸਵੇਰੇ ਸਾਰੀ ਗੱਲ ਪੁੱਛ ਲਵਾਂਗਾ। ਇਹ ਸੋਚ ਕੇ ਉਹਨੂੰ ਮੈਂ ਆਪਣੇ ਬੈੱਡਰੂਮ 'ਚ ਭੇਜ ਦਿੱਤਾ। ਕੁਝ ਚਿਰ ਪਿੱਛੋਂ ਦੇਖਿਆ, ਉਹ ਦੁਬਕੀ ਪਈ ਸੀ, ਇਕੱਠੀ ਹੋਈ ਗਠੜੀ ਵਾਂਗ, ਗੋਡੇ ਢਿੱਡ 'ਚ ਦੇ ਕੇ। ਮੈਂ ਅਲਮਾਰੀ 'ਚੋਂ ਕੱਢ ਕੇ ਦੋ ਕੰਬਲ ਉਹਦੇ ਉੱਤੇ ਪਾ ਦਿੱਤੇ। ਆਪ ਬਾਹਰ ਆ ਗਿਆ। ਬਾਹਰ ਆ ਕੇ ਅਚਾਨਕ ਮੈਨੂੰ ਖ਼ਿਆਲ ਆਇਆ, ਮੇਰਾ ਰਿਵਾਲਵਰ ਤੇ ਅੰਦਰ ਹੀ ਰਹਿ ਗਿਆ। ਇਸ ਹਾਲਤ ਵਿੱਚ ਔਰਤ ਕੁਝ ਵੀ ਕਰ ਸਕਦੀ ਹੈ। ਇਹ ਸੋਚ ਕੇ ਮੈਂ ਇੱਕਦਮ ਉੱਠਿਆ, ਅੰਦਰ ਗਿਆ, ਅਲਮਾਰੀ ਖੋਲ੍ਹੀ, ਰਿਵਾਲਵਰ ਚੁੱਕ ਕੇ ਉਤਾਂਹ ਨੂੰ ਕੀਤਾ, ਮੁੜਿਆ, ਤ੍ਰਭਕ ਗਿਆ। ਮੇਰੇ ਹੱਥ 'ਚ ਰਿਵਾਲਵਰ ਦੇਖ ਕੇ ਉਹ ਕੰਬ ਉੱਠੀ। ਮੇਰੇ ਵੱਲ ਡਰੀਆਂ ਡਰੀਆਂ ਮੋਟੀਆਂ ਮੋਟੀਆਂ ਫੈਲੀਆਂ ਅੱਖਾਂ ਨਾਲ ਝਾਕੀ ਤੇ ਹੱਥ ਜੋੜ ਕੇ ਮੂੰਹ 'ਚ ਬੜਬੜਾਈ, ਜਿਵੇਂ ਕਹਿ ਰਹੀ ਹੋਵੇ, "ਨਾ ਮਾਰੋ, ਨਾ ਮਾਰੋ।" ਬਸ ਇੰਨੇ 'ਚ ਹੀ ਕਹਿਰ ਢਹਿ ਪਿਆ ਮੇਰੇ ਤੇ। ਉਹਦੀ ਮੇਰੇ ਵੱਲ ਝਾਕਣੀ, ਖੱਬੀ ਮੋਟੀ ਫੈਲੀ ਅੱਖ 'ਚ ਹੰਝੂ ਉੱਭਰਿਆ ਤੇ ਮਲਕੜੇ ਜਿਹੇ ਹੇਠਾਂ ਵੱਲ ਵਹਿ ਤੁਰਿਆ। ਕੇਹੀ ਅੱਖ ਸੀ, ਬੇਬਸ, ਲਾਚਾਰ, ਮੂਨ ਦੀ ਅੱਖ ਵਰਗੀ। ਮੈਂ ਦਰਵਾਜ਼ਾ ਭੇੜ ਕੇ ਬਾਹਰ ਆ ਗਿਆ। ਮੂਨ ਦੀ ਅੱਖ ਹੁਣ ਸਿੱਧੀ ਮੇਰੇ ਵੱਲ ਝਾਕ ਰਹੀ ਸੀ। ਮੈਂ ਬਾਹਰ ਬੈਠਾ ਕਿੰਨਾ ਚਿਰ ਸੋਚਦਾ ਰਿਹਾ ਸਾਂ। ਅੱਖ ਮੇਰੇ ਵੱਲ ਝਾਕਦੀ ਰਹੀ, ਮੇਜ਼ ਤੋਂ, ਛੱਤ ਤੋਂ, ਕੰਧਾਂ 'ਚੋਂ, ਹਰ ਉਹ ਸ਼ੈ ਜਿਸ ਵੱਲ ਮੈਂ ਦੇਖਦਾ ਸਾਂ, ਉਸ ਦੇ ਵਿੱਚੋਂ। ਬਚਪਨ 'ਚ ਵਾਪਰਿਆ ਇੱਕ ਹਾਦਸਾ ਯਾਦ ਆ ਗਿਆ ਮੈਨੂੰ। 10-12 ਵਰ੍ਹਿਆਂ ਦਾ ਸੀ ਮੈਂ।
ਇੱਕ ਦਿਨ ਕੁਝ ਬੰਦੇ ਸ਼ਿਕਾਰ ਖੇਲਣ ਗਏ, ਪਿੰਡੋਂ ਬਾਹਰ ਰੋਹੀਆਂ 'ਚ। ਮੈਂ ਵੀ ਨਾਲ ਹੋ ਤੁਰ ਪਿਆ। ਸਾਰਾ ਦਿਨ ਕੋਈ ਸ਼ਿਕਾਰ ਨਾ ਮਿਲਿਆ, ਨਾ ਸਹਾ, ਨਾ ਤਿੱਤਰ, ਨਾ ਬਟੇਰਾ। ਬਥੇਰਾ ਸ਼ਿਸ਼ਕਰਿਆ ਕੁੱਤਿਆਂ ਨੂੰ, ਕੋਈ ਸ਼ਿਕਾਰ ਨਾ ਨਿਕਲਿਆ ਸਾਹਮਣੇ। ਆਥਣ ਉਤਰ ਰਹੀ ਸੀ। ਅਸੀਂ ਥੱਕੇ ਹਾਰੇ ਟਿੱਬਿਆਂ ਉੱਤੋਂ ਦੀ ਪਿੰਡ ਨੂੰ ਮੁੜ ਰਹੇ ਸਾਂ। ਅਚਾਨਕ ਇੱਕ ਟਿੱਬੇ ਓਹਲਿਓਂ ਚੁੰਘੀਆਂ ਭਰਦੀ ਇੱਕ ਮੂਨ ਸਾਹਮਣੇ ਆ ਗਈ। ਸ਼ਿਕਾਰੀਆਂ ਦੀਆਂ ਬਾਛਾਂ ਖਿੜ ਗਈਆਂ। ਰਾਫਲ ਵਾਲੇ ਨੇ ਗੋਡਿਆਂ ਭਾਰ ਹੋ ਕੇ ਸ਼ਿਸ਼ਤ ਬੰਨ੍ਹੀ। ਮੂਨ ਛਾਲ ਮਾਰ ਕੇ ਪਰ੍ਹਾਂ ਹੋ ਗਈ। ਉਹਨੇ ਫੇਰ ਸ਼ਿਸ਼ਤ ਲਾਈ। ਮੂਨ ਫੇਰ ਚੁੰਘੀ ਭਰ ਕੇ ਇੱਕ ਪਾਸੇ ਹੋ ਗਈ। ਜੀਵਨ ਮੌਤ ਦੀ ਇਹ ਖੇਡ ਕੁਝ ਪਲ ਜਾਰੀ ਰਹੀ। ਅਖੀਰ ਉਹ ਸਾਡੇ ਸਾਹਮਣੇ ਆ ਖੜ੍ਹੀ ਹੋਈ, ਅਣਜਾਣ, ਅਣਭੋਲ, ਤੇ ਠਾਹ ਕਰਕੇ ਗੋਲੀ ਚੱਲੀ। ਸਾਡੇ ਦੇਖਦਿਆਂ ਦੇਖਦਿਆਂ ਉਹ ਟਿੱਬੇ ਉੱਤੇ ਡਿੱਗੀ, ਤੜਫਣ ਲੱਗੀ। ਸ਼ਿਕਾਰੀ ਚਾਂਗਰਾਂ ਮਾਰਦੇ ਉਸ ਵੱਲ ਵਧੇ। ਮੈਂ ਵੀ ਉਹਦੇ ਕੋਲ ਜਾ ਖੜ੍ਹਾ ਹੋਇਆ, ਥੋੜ੍ਹਾ ਹਟ ਕੇ। ਉਹ ਅਜੇ ਵੀ ਤੜਪ ਰਹੀ ਸੀ, ਮੇਰੇ ਵੱਲ ਦੇਖ ਰਹੀ ਸੀ। ਮੋਟੀਆਂ-ਮੋਟੀਆਂ ਅੱਖਾਂ ਉਹਦੀਆਂ ਹੋਰ ਹੀ ਫੈਲ ਗਈਆਂ। ਫੇਰ ਮੇਰੇ ਵੱਲ ਦੇਖਦੀ ਉਹ ਖੱਬੀ ਮੋਟੀ ਫੈਲੀ ਹੋਈ ਅੱਖ 'ਚੋਂ ਹੰਝੂ ਨਿਕਲਿਆ ਤੇ ਉਹਦੀ ਗੱਲ੍ਹ 'ਤੇ ਵਹਿ ਤੁਰਿਆ। ਅੱਖ ਹੁਣ ਵੀ ਮੈਨੂੰ ਦੇਖ ਰਹੀ ਸੀ, ਮੇਰੇ ਕਮਰੇ ਦੀ ਹਰ ਸ਼ੈ 'ਚੋਂ। ਬਾਹਰ ਬੈਠਾ ਮੈਂ ਬੜਾ ਕੁਝ ਸੋਚਦਾ ਰਿਹਾ। ਮੇਰੀ ਹਾਲਤ ਰਫਲ ਵਾਲੇ ਉਸ ਸ਼ਿਕਾਰੀ ਵਰਗੀ ਸੀ। ਮੈਂ ਜੋ ਵੀ ਚਾਹੁੰਦਾ ਸਾਂ, ਕਰ ਸਕਦਾ ਸਾਂ, ਜੋ ਵੀ। ਮੇਰੀ ਕੋਠੀ ਦੇ ਬੈੱਡਰੂਮ 'ਚ ਇੱਕ ਔਰਤ ਪਈ ਸੀ, ਅਬਲਾ, ਬੇਬਸ ਤੇ ਲਾਚਾਰ, ਉਸ ਮੂਨ ਵਰਗੀ। ਕਿੰਨੇ ਹੀ ਖ਼ਿਆਲ ਆਏ ਉਸ ਰਾਤ, ਪਾਪ ਵਰਗੇ, ਪੁੰਨ ਵਰਗੇ। ਸੋਚਦਾ ਸੋਚਦਾ ਪਤਾ ਨਹੀਂ ਮੈਂ ਕਦੋਂ ਸੌਂ ਗਿਆ। ਸਵੇਰੇ ਦਿਨ ਚੜ੍ਹੇ ਉੱਠਿਆ। ਬੈੱਡਰੂਮ ਦਾ ਦਰਵਾਜ਼ਾ ਬੰਦ ਸੀ। ਨਹਾਤਾ ਧੋਤਾ, ਕਮਰੇ ਦੀਆਂ ਚੀਜ਼ਾਂ ਵਸਤਾਂ ਇੱਧਰ ਉੱਧਰ ਸੰਭਾਲਦਾ ਰਿਹਾ। ਬੂਹਾ ਅਜੇ ਵੀ ਬੰਦ ਸੀ। ਪਤਾ ਨਹੀਂ ਕਿੰਨੀਆਂ ਰਾਤਾਂ ਦੀ ਜਾਗਦੀ ਰਹੀ ਹੋਏਗੀ। ਹੁਣ ਅੰਦਰ ਘੂਕ ਸੁੱਤੀ ਪਈ ਹੋਣੀ ਹੈ। ਉੱਠੇਗੀ ਤਾਂ ਇਕੱਠੇ ਚਾਹ ਪੀਵਾਂਗੇ, ਗੱਲਾਂ ਕਰਾਂਗੇ, ਦੁੱਖ ਸੁੱਖ ਸਾਂਝੇ ਕਰਾਂਗੇ। ਗੱਲ ਸ਼ੁਰੂ ਕਿਵੇਂ ਕਰਾਂਗਾ, ਸੋਚਦਾ ਰਿਹਾ। ਆਖਿਰ ਚਾਹ ਬਣਾ ਲਈ। ਹੌਲੀ ਜਿਹੀ ਦਸਤਕ ਦਿੱਤੀ ਮੈਂ। ਫੇਰ ਜ਼ੋਰ ਦੀ ਬੂਹਾ ਖੜਕਾਇਆ। ਨਾ ਉਹ ਬੋਲੀ, ਨਾ ਹੀ ਬੂਹਾ ਖੁੱਲ੍ਹਿਆ। ਮੈਂ ਹੌਲੀ ਜਿਹੇ ਧੱਕਾ ਦੇ ਕੇ ਬੂਹਾ ਖੋਲ੍ਹਿਆ, ਅੰਦਰ ਝਾਕਿਆ। ਉਹ ਲੰਮੀ ਪਈ ਸੀ, ਸਿੱਧੀ ਸਤੌਰ, ਅੱਖਾਂ ਟੱਡੀਆਂ ਹੋਈਆਂ ਸਨ। ਮੈਂ ਬੌਂਦਲ ਗਿਆ। ਬਾਹਰ ਆ ਕਮਲਿਆਂ ਵਾਂਗ ਕਮਰੇ ਦਾ ਚੱਕਰ ਕੱਟਣ ਲੱਗ ਪਿਆ। ਫਿਰ ਹਿੰਮਤ ਕਰਕੇ ਮੇਜਰ ਮਲਹੋਤਰਾ ਨੂੰ ਟੈਲੀਫੋਨ ਕੀਤਾ। ਉਹ ਤੇ ਦੂਬੇ ਦੋਵੇਂ ਆ ਗਏ। ਗਵਾਂਢੀ ਵੀ ਬੁਲਾ ਲਏ। ਅੰਦਰ ਗਏ। ਮਲਹੋਤਰਾ ਨੇ ਅੱਗੇ ਵਧ ਕੇ ਉਹਦੀਆਂ ਖੁੱਲ੍ਹੀਆਂ ਫੈਲੀਆਂ ਅੱਖਾਂ ਬੰਦ ਕਰ ਦਿੱਤੀਆਂ। ਮੌਤ ਦੀ ਖ਼ਬਰ ਉਸੇ ਵੇਲੇ ਹੈੱਡਕੁਆਰਟਰ ਨੂੰ ਦੇ ਦਿੱਤੀ ਗਈ। ਹੁਣ ਉਹ ਸਮਝਦੇ ਨੇ ਇਹ ਗੁਨਾਹ ਮੈਂ ਕੀਤਾ ਹੈ। ਮੈਨੂੰ ਪਰਵਾਹ ਨਹੀਂ ਕਿ ਉਹ ਮੈਨੂੰ ਸਜ਼ਾ ਦੇਣਗੇ ਕਿ ਬਰੀ ਕਰ ਦੇਣਗੇ, ਪਰ ਇੱਕ ਗੱਲ ਤੋਂ ਮੈਂ ਜਿਉਂਦੇ ਜੀ ਕਦੇ ਮੁਕਤ ਨਹੀਂ ਹੋ ਸਕਦਾ, ਆਪਣੇ ਧੁਰ ਅੰਦਰਲੇ ਗੁਨਾਹ ਦੇ ਅਹਿਸਾਸ ਤੋਂ। ਉਹ ਇਹ ਕਿ ਉਸ ਰਾਤ ਮੈਂ ਉਸ ਕੋਲ ਕਿਉਂ ਨਾ ਪਿਆ। ਜੇ ਇਉਂ ਕਰਦਾ ਤਾਂ ਸ਼ਾਇਦ।